ਪਰ ਇਸ ਮਰਿਆਦਾ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਪੱਕਾ ਕੀਤਾ, ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਦੋਂ ਬਚਨ ਕਹੇ ਜਦੋਂ ਆਪ ਸਰੀਰ ਨੂੰ ਛੱਡ ਕੇ ਜਾਣਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਸਾਰੇ ਪਰਿਵਾਰ ਨੂੰ ਇਕੱਠਾ ਕੀਤਾ ਹੈ, ਕਿਉਂਕਿ 94 ਸਾਲ ਦੀ ਸਤਿਗੁਰੂ ਜੀ ਦੀ ਉਸ ਵੇਲੇ ਆਰਬਲਾ ਹੈ। ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ, ਮਾਤਾ ਲਖਮੀ ਜੀ ਤੇ ਪਿਤਾ ਤੇਜਭਾਨ ਜੀ ਦੇ ਘਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ 5 ਮਈ 1479 ਨੂੰ ਹੋਇਆ ਸੀ। ਦੇਖੋ, ਧਿਆਨ ਦੇਣਾ, 5 ਮਈ 1479 ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੈ 1469, ਕਿ ਉਸ ਤੋਂ 10 ਸਾਲ ਬਾਅਦ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੈ। 79 ਤੋਂ ਲੈ ਕੇ 1574 ਤੱਕ, 1 ਸਤੰਬਰ 1574 ਅੱਜ ਵਾਲਾ ਦਿਨ ਹੈ ਜਦੋਂ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਉਂਦੇ ਨੇ। ਉਰੇ ਤਕਰੀਬਨ 94 ਸਾਲ ਦੀ ਜਿਹੜੀ ਸਰੀਰ ਦੀ ਆਰਬਲਾ ਬਣਦੀ ਹੈ। ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਜ ਕਿਹੜੇ ਬਚਨ ਕਹੇ ਜਿਹੜੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਆਵੋ ਮਿਲੋ ਸਹੇਲੀ ਹੋ ਸੱਚੜਾ ਨਾਮ ਲਏ ਹਾਂ। ਭਈ ਰੋਣ ਦੀ ਥਾਂ ਤੇ ਸਹੇਲੀਓ ਦਾ ਅਰਥ ਹੈ ਗੁਰਸਿੱਖੋ ਭਰਾਵੋ, ਆਓ ਮਿਲੀਏ, ਇਕੱਠੇ ਹੋਈਏ। ਇਕੱਠੇ ਤੇ ਆਪਾਂ ਹੋਏ ਆ ਤੇ ਬੈਠ ਕੇ ਫਿਰ ਸੱਚਾ ਨਾਮ ਲਈਏ। ਜੇ ਰੋਣਾ ਹੀ ਹੈ ਤੇ ਗੁਰੂ ਸਾਹਿਬ ਜੀ ਕਹਿੰਦੇ ਰੋ ਵੀ ਲਵੋ। ਰੋਵਹਿ ਬਿਰਹਾ ਤਨ ਕਾ, ਕਿਉਂਕਿ ਤੁਸੀਂ ਤੇ ਤਨ ਦੇ ਵਿਛੋੜੇ ਨੂੰ ਰੋਂਦੇ ਹੋ ਨਾ। ਆਪਣਾ ਸਾਹਿਬ ਸੰਭਾਲੇ ਹਾਂ, ਪਰ ਤਨ ਦੇ ਵਿਛੋੜੇ ਨੂੰ ਰੋਣ ਦੀ ਬਜਾਏ ਆਪਣੇ ਮਾਲਕ ਦੀ ਸਾਂਭ ਕਰੀਏ, ਆਪਣੇ ਮਾਲਕ ਨੂੰ ਚੇਤੇ ਕਰੀਏ। ਹੁਣ ਦੇਖੋ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹੀ ਬਚਨ ਅੱਜ ਕਹੇ ਕਿ ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਕਹਿੰਦੇ ਉਹ ਮੈਨੂੰ ਬਿਲਕੁਲ ਹੀ ਚੰਗਾ ਨਹੀਂ ਲੱਗਦਾ। ਹੁਣ ਇਸ 'ਤੇ ਥੋੜ੍ਹੀ ਜਿਹੀ ਵਿਚਾਰ ਕਰਨੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ 450ਵਾਂ ਜੋਤੀ ਜੋਤ ਸਮਾਗਮ ਗੁਰਪੁਰਬ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਬੜੀ ਵੱਡੀ ਸ਼ਰਧਾ ਭਾਵਨਾ ਨਾਲ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹਰ ਥਾਂ ਤੇ ਸਤਿਗੁਰੂ ਜੀ ਨੂੰ ਅੱਜ ਹਰ ਸਿੱਖ ਯਾਦ ਕਰਦਾ ਹੈ। ਫਿਰ ਸਤਿਗੁਰੂ ਜੀ ਰੋਣਾ ਨਹੀਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਪੁੱਤਰ, ਪੋਤਰੇ, ਪੜਪੋਤੇ ਸਨ, ਕਿਉਂਕਿ ਬਾਬਾ ਸੁੰਦਰ ਜੀ ਪੜਪੋਤੇ ਨੇ ਜਿਨ੍ਹਾਂ ਨੇ ਬਾਣੀ ਉਚਾਰਨ ਕੀਤੀ, ਤੇ ਉਹ ਬਾਣੀ ਉਚਾਰਨ ਕੀਤੀ ਜੋ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਹੁਕਮ ਕੀਤਾ, ਔਰ ਉਸ ਹੁਕਮ ਨੂੰ ਬਾਬਾ ਸੁੰਦਰ ਜੀ ਨੇ ਬੜੇ ਧਿਆਨ ਦੇ ਨਾਲ ਸੁਣਿਆ।
ਸਾਰਿਆਂ ਨੂੰ ਸੱਦਿਆ, ਸਾਕ ਸੰਬੰਧੀ ਰਿਸ਼ਤੇਦਾਰ ਆ ਗਏ। ਦੋ ਧੀਆਂ ਸਨ, ਬੀਬੀ ਦਾਨੀ ਜੀ, ਬੀਬੀ ਭਾਨੀ ਜੀ, ਉਹ ਵੀ ਆ ਗਈਆਂ। ਪੁੱਤ ਪੋਤਰੇ ਪੜਪੋਤੇ ਆ ਗਏ, ਦੋ ਜਵਾਈ ਨੇ, ਇੱਕ ਬਾਬਾ ਭਾਈ ਰਾਮਾ ਜੀ ਤੇ ਦੂਸਰੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਉਹ ਜਵਾਈ ਤੋਂ ਹੁਣ ਗੁਰੂ ਸਾਹਿਬ ਜੀ ਨੇ ਗੁਰੂ ਬਣਾ ਦਿੱਤੇ, ਉਹ ਵੀ ਉੱਥੇ ਨੇ। ਸਭ ਨੂੰ ਆਵਾਜ਼ ਮਾਰੀ ਤੇ ਕਹਿਣ ਲੱਗੇ, ਭਾਈ ਅਸੀਂ ਚੱਲੇ ਹਾਂ ਸਰੀਰ ਛੱਡ ਕੇ, ਤੇ ਸਾਡੇ ਪਿੱਛੋਂ ਰੋਣਾ ਨਹੀਂ। ਹੁਣ ਰੋਣਾ ਨਹੀਂ ਜੀ, ਕਿਉਂਕਿ ਰੋਣਾ ਵੀ ਗੁਰਮਤਿ ਵਿੱਚ ਦੋ ਤਰ੍ਹਾਂ ਦਾ ਹੈ ਜੀ। ਇੱਕ ਰੋਣਾ ਉਹ ਹੈ ਜਿਹੜਾ ਪਿੱਟ ਪਿੱਟ ਕੇ ਰੋ ਰੋ ਕੇ ਰੱਬ ਨੂੰ ਉਲਾਂਭੇ ਦੇਣੇ, ਜਿਹੜੇ ਰੋਣ ਨੂੰ ਗੁਰੂ ਸਾਹਿਬ ਜੀ ਨੇ ਬਿਲਕੁਲ ਪ੍ਰਵਾਨ ਨਹੀਂ ਕੀਤਾ, ਜਿਹੜੇ ਰੋਣ ਬਾਰੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਰੋਵੈ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ, ਰੋਵੈ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਜੂਰ, ਜਿਨ੍ਹਾਂ ਦੇ ਨਾਲ ਕ੍ਰਿਸ਼ਨ ਭਗਵਾਨ ਹਰ ਵੇਲੇ ਰਹਿੰਦੇ ਨੇ। ਕਹਿੰਦੇ ਰੋ ਰੋ ਕੇ ਤੇ ਰੱਬ ਨੂੰ ਉਲਾਂਭੇ ਉਹਨਾਂ ਵੀ ਦਿੱਤੇ। ਉਹ ਰੋਣਾ ਗੁਰਮਤਿ ਵਿੱਚ ਬਿਲਕੁਲ ਪ੍ਰਵਾਨ ਨਹੀਂ ਕਿ ਜਿਹੜਾ ਬਿਨਾਂ ਮਤਲਬ ਤੋਂ ਰੋਣਾ। ਔਰ ਦੇਖੋ ਬੀਬੀਆਂ ਘਰ ਦੇ ਵਿੱਚ ਮੌਤ ਭਾਵੇਂ ਜਵਾਨ ਹੋਏ ਬਜ਼ੁਰਗ ਹੋਏ, ਜਿਹੜਾ ਸੁਭਾਵਿਕ ਰੋਣਾ ਹੈ, ਜੇ ਮਾਂ ਦਾ ਪੁੱਤਰ ਮਰਿਆ ਹੋਏ ਜਵਾਨ ਤੋਂ ਉਹਨੂੰ ਰੋਣਾ ਆਉਂਦਾ ਹੈ, ਇਸ ਰੋਣੇ ਨੂੰ ਮਨਾ ਨਹੀਂ। ਪਰ ਜਿਹੜਾ ਫਿਰ ਵੈਣ ਪਾ ਪਾ ਕੇ ਰੋਣਾ ਤੇ ਉਲਾਂਭੇ ਦੇਣੇ, ਰਿਸ਼ਤੇਦਾਰਾਂ ਨੇ ਆ ਕੇ ਭਾਵੇਂ ਰੋਣ ਆਵੇ ਨਾ ਆਵੇ ਧੱਕੇ ਨਾਲ ਰਵਾਈ ਜਾਣਾ, ਇਸ ਰੋਣ ਨੂੰ ਮਨਾ ਕੀਤਾ ਹੈ। ਕਿਉਂਕਿ ਇਹ ਨਹੀਂ ਹੋ ਸਕਦਾ ਕਿਸੇ ਦਾ ਪੁੱਤਰ ਮਰਿਆ ਹੋਵੇ ਤਾਂ ਰੋਵੇ ਨਾ, ਕਿਸੇ ਦਾ ਪਿਓ ਮਰ ਜਾਏ ਤੇ ਉਹ ਰੋਵੇ ਨਾ, ਮਾਂ ਮਰੇ ਤੇ ਰੋਵੇ ਨਾ। ਹਾਂ, ਇਹ ਗੱਲ ਵੱਖਰੀ ਹੈ ਕਿ ਫਿਰ ਜਿਨ੍ਹਾਂ ਨੂੰ ਮਾੜੇ ਮੋਟੇ ਜਿਨ੍ਹਾਂ ਨੇ ਅੱਖਰੀ ਗਿਆਨ ਪੜ੍ਹਿਆ ਹੁੰਦਾ ਹੈ, ਦੁਨੀਆ ਦੀ ਨਜ਼ਰ ਦੇ ਸਾਹਮਣੇ ਭਾਵੇਂ ਨਾ ਰੋਵੇ, ਪਰ ਉਹ ਇਕੱਲਾ ਬਹਿ ਕੇ ਰੋਂਦਾ ਜ਼ਰੂਰ ਹੈ। ਔਰ ਇਸ ਰੋਣੇ ਨੂੰ ਕਿਤੇ ਨਾ ਕਿਤੇ ਪ੍ਰਵਾਨ ਕੀਤਾ ਗਿਆ, ਭਾਈ ਜੇ ਅੱਖਾਂ 'ਚੋਂ ਹੰਝੂ ਆ ਜਾਣ, ਗਲ ਭਰ ਰਵੇ, ਤੇ ਸੁਭਾਵਿਕ ਹੈ ਜਿਹਦੇ ਨਾਲ ਅਸੀਂ ਰਿਸ਼ਤਾ ਨਿਭਾਇਆ, ਕਈ ਸਾਲ ਜਿਹਦੇ ਨਾਲ ਰਹੇ, ਪਿਆਰ ਤੇ ਪੈ ਜਾਂਦਾ ਨਾ ਜੀ। ਔਰ ਇਹ ਸ਼ਾਇਦ ਕੱਲ੍ਹ ਵੀ ਬਚਨ ਇਸੇ ਤਰ੍ਹਾਂ ਦੇ ਸਾਂਝੇ ਹੋਏ ਸਨ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਉਹਨਾਂ ਦੇ ਸਰੀਰ ਨੂੰ ਲਾਂਬੂ ਲਾਉਂਦੇ ਨੇ, ਅੱਖਾਂ 'ਚੋਂ ਹੰਝੂ ਤੇ ਉਹਨਾਂ ਦੇ ਵੀ ਆਏ। ਹੁਣ ਸਿੱਧੇ ਸ਼ਬਦਾਂ 'ਚ ਕਹੀਏ ਤੇ ਰੋ ਤੇ ਉਹ ਵੀ ਪਏ ਨਾ, ਪਰ ਇਹ ਸੁਭਾਵਿਕ ਹੈ, ਅੱਖਾਂ 'ਚੋਂ ਹੰਝੂ ਆ ਜਾਣੇ, ਗਲਾ ਭਰ ਜਾਣਾ, ਪਰ ਢਾਹਾਂ ਮਾਰ ਮਾਰ ਕੇ ਰੋਣਾ ਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਬਿਲਕੁਲ ਹੀ ਮੈਨੂੰ ਭਾਉਂਦਾ ਹੀ ਨਹੀਂ, ਚੰਗਾ ਹੀ ਨਹੀਂ ਲੱਗਦਾ, ਫਿਰ ਕਰੀਏ ਕੀ? ਅੱਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਰਹੇ ਨੇ ਹੁਕਮ ਦੇ ਵਿੱਚ ਕਿ ਆਵੋ ਮਿਲੋ ਸਹੇਲਿਓ ਸੱਚੜਾ ਨਾਮ ਲਏ ਹਾਂ।
ਫਿਰ ਇਕੱਠੇ ਹੋ ਕੇ ਸੱਚੇ ਪਰਮੇਸ਼ਰ ਦਾ ਨਾਮ ਲਈਏ। ਰੋਵੇ ਬਿਰਹਾ ਤਨ ਕਾ, ਤੁਸੀਂ ਤਨ ਦੇ ਵਿਛੋੜੇ ਕਰਕੇ ਰੋਂਦੇ ਹੋ, ਪਰ ਕਹਿੰਦੇ ਨਹੀਂ ਭਾਈ, ਤਨ ਨੇ ਤੇ ਇੱਕ ਦਿਨ ਵਿਛੜ ਹੀ ਜਾਣਾ ਹੈ। ਔਰ ਦੇਖੋ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਬਣ ਕੇ ਵੀ ਬਖਸ਼ਿਸ਼ਾਂ ਕੀਤੀਆਂ ਔਰ ਏਡੀਆਂ ਏਡੀਆਂ ਵੱਡੀਆਂ ਦਾਤਾਂ ਦਿੱਤੀਆਂ, ਤੇ ਜਦੋਂ ਸਤਿਗੁਰੂ ਜੀ ਸਰੀਰ ਨੂੰ ਛੱਡਣ ਲੱਗੇ ਤੇ ਸਾਨੂੰ ਸਿੱਖਾਂ ਨੂੰ ਸਭ ਤੋਂ ਵੱਡੀ ਦਾਤ ਦੇ ਕੇ ਗਏ। ਥੋੜ੍ਹਾ ਜਿਹਾ ਸਤਿਗੁਰੂ ਜੀ ਦੇ ਇਤਿਹਾਸ ਵਿੱਚੋਂ ਇੱਕ ਸਾਖੀ ਸਿਰਫ ਲੈਣੀ ਹੈ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਗੁਰੂ ਨਹੀਂ ਬਣੇ, 22 ਸਾਲ ਜਿਹੜੇ ਨੇ ਉਹ ਲਗਾਤਾਰ ਹਰ ਸਾਲ ਗੰਗਾ ਤੇ ਇਸ਼ਨਾਨ ਕਰਨ ਜਾਣਾ, ਤੀਰਥ ਯਾਤਰਾ ਜੀ, ਤੀਰਥਾਂ ਤੇ ਨਹਾਉਣ ਜਾਣਾ। ਅਖੀਰ ਵਰੇ ਜਦੋਂ ਵਾਪਸ ਮੁੜਦੇ ਨੇ ਤੇ ਪੰਡਤ ਦੁਰਗੋ ਦੇ ਘਰ ਰੁਕਦੇ ਨੇ। ਪੰਡਤ ਦੁਰਗੋ ਨੇ ਦੇਖ ਲਿਆ ਕਿ ਇਹਨਾਂ ਦੇ ਚਰਨਾਂ ਦੇ ਵਿੱਚ ਪਦਮ ਹੈ। ਜੋਤਿਸ਼ ਵਿੱਦਿਆ ਜਾਣਦਾ ਸੀ, ਜਿਹਦੇ ਕਰਕੇ ਉਹਨੂੰ ਇੱਕ ਗੱਲ ਤੇ ਸਮਝ ਪੈ ਗਈ ਕਿ ਬੜੇ ਵੱਡੇ ਮਹਾਂਪੁਰਸ਼ ਨੇ, ਅਵਤਾਰੀ ਪੁਰਸ਼ ਨੇ, ਤੇ ਜਾਂ ਇਹਨਾਂ ਦੇ ਸਿਰ ਉੱਤੇ ਕਿਸੇ ਮਹਾਰਾਜੇ, ਕਿਸੇ ਸਮਰਾਟ ਦਾ ਛਤਰ ਝੂਲੇਗਾ। ਪੰਡਤ ਦੁਰਗੋ ਨੇ ਬਾਬਾ ਅਮਰਦਾਸ ਜੀ ਜਦੋਂ ਆਰਾਮ ਕਰਦੇ ਨੇ, ਪੈਰਾਂ ਦੇ ਵਿੱਚ ਨਮਸਕਾਰ ਕਰ ਦਿੱਤੀ। ਜਦੋਂ ਹੱਥ ਲਾਏ ਪੈਰਾਂ ਨੂੰ, ਕਿਉਂਕਿ ਪੰਡਤ ਦੁਰਗੋ ਉਮਰ ਕਰਕੇ ਵੀ ਬਜ਼ੁਰਗ ਸਨ, ਵੱਡੇ ਸਨ। ਸਤਿਗੁਰੂ ਜੀ ਇੱਕਦਮ ਉੱਠ ਕੇ ਖਲੋ ਗਏ ਬਾਬਾ ਅਮਰਦਾਸ ਜੀ ਕਿ ਤੁਸੀਂ ਬਜ਼ੁਰਗ ਹੋ, ਵੱਡੇ ਹੋ ਤੇ ਨਾਲੇ ਤੁਸੀਂ ਬ੍ਰਾਹਮਣ ਹੋ, ਆਏ ਗਏ ਦੀ ਸੇਵਾ ਕਰਦੇ ਹੋ, ਤੇ ਮੇਰੇ ਪੈਰਾਂ ਨੂੰ ਹੱਥ ਕਿਉਂ ਲਾਏ, ਮੱਥਾ ਕਿਉਂ ਟੇਕਿਆ? ਤੇ ਜਦੋਂ ਪੰਡਤ ਦੁਰਗੋ ਜੀ ਕਹਿੰਦੇ ਨੇ ਕਿ ਮਹਾਰਾਜ, ਤੁਸੀਂ ਸੱਚਮੁੱਚ ਮੇਰੀ ਵਿੱਦਿਆ ਕਹਿੰਦੀ ਕਿ ਤੁਸੀਂ ਕੋਈ ਅਵਤਾਰੀ ਪੁਰਸ਼ ਹੋ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੋਈ ਵੱਡੇ ਰਾਜੇ ਬਣੋਗੇ, ਤੁਹਾਡੇ ਸਿਰ ਤੇ ਚੱਕਰਵਰਤੀ ਰਾਜੇ ਦਾ ਜਿਹੜਾ ਛਤਰ ਝੂਲੇਗਾ। ਔਰ ਬਾਬਾ ਅਮਰਦਾਸ ਜੀ ਉੱਥੇ ਹੱਸ ਕੇ ਕਹਿੰਦੇ ਨੇ, ਪੰਡਤ ਜੀ, ਕਿ 60 ਤੋਂ ਉੱਤੇ ਉਮਰ ਟੱਪ ਗਈ ਹੈ, ਚਿੱਟਾ ਦਾੜਾ ਹੋ ਗਿਆ ਹੈ, ਤੇ ਤੁਹਾਨੂੰ ਕੀ ਲੱਗਦਾ ਕਿ ਹੁਣ ਕਿਤੇ ਮੈਂ ਮਹਾਰਾਜਾ ਬਣਾਂਗਾ? ਰਾਜ ਭਾਗ ਮੈਂ ਤੇ ਪਿੰਡ ਤੋਂ ਬਾਹਰ ਕਦੇ ਨਹੀਂ ਨਿਕਲਿਆ, ਜਾਂ ਗੰਗਾ ਤੇ ਇਸ਼ਨਾਨ ਕਰਨ ਆਈਦਾ, ਜਾਂ ਇੱਕ ਛੋਟੀ ਜਿਹੀ ਬਹਿ ਕੇ ਦੁਕਾਨ ਚਲਾਈ ਦੀ, ਮੈਂ ਮਹਾਰਾਜਾ ਕਿੱਥੋਂ ਬਣ ਜਾਣਾ? ਪਰ ਪੰਡਤ ਦੁਰਗੋ ਕਹਿੰਦੇ ਨੇ, ਸਤਿਗੁਰੂ ਜੀ, ਮੈਂ ਨਹੀਂ ਜਾਣਦਾ ਤੁਸੀਂ ਮਹਾਰਾਜਾ ਬਣੋਗੇ ਜਾਂ ਤੁਹਾਡੇ ਅੰਦਰ ਕੋਈ ਇਲਾਹੀ ਜੋਤ ਹੈ ਜਿਹੜੀ ਥੋੜ੍ਹੇ ਸਮੇਂ 'ਚ ਪ੍ਰਗਟ ਵੀ ਹੋਏਗੀ। ਇਹ ਜਦੋਂ ਬਚਨ ਕਹੇ, ਧੰਨ ਬਾਬਾ ਅਮਰਦਾਸ ਜੀ ਨੂੰ ਕੁਛ ਉੱਥੇ ਦੇਣ ਦਾ ਯਤਨ ਵੀ ਕੀਤਾ ਸੀ ਕਿ ਤੂੰ ਆਏ ਗਏ ਦੀ ਸੇਵਾ ਕਰਨਾ ਭਾਈ। ਪੰਡਤ ਨੇ ਕਹਿ ਦਿੱਤਾ ਸੀ, ਜਿੱਦਣ ਤੁਸੀਂ ਉਹ ਜੋਤ ਤੁਹਾਡੇ ਅੰਦਰ ਜਗੇਗੀ ਜਾਂ ਤੁਸੀਂ ਰਾਜੇ ਬਣੋਗੇ, ਇਹ ਫਿਰ ਮੈਂ ਉੱਦਣ ਮੰਗ ਕੇ ਲਵਾਂਗਾ, ਮੇਰਾ ਉਧਾਰ ਰੱਖ ਲਓ।
ਉਸੇ ਵੇਲੇ ਕਹਿੰਦੇ ਜਦੋਂ ਉਸੇ ਚੱਕਰ ਦੇ ਵਿੱਚ ਵਾਪਸ ਆਉਂਦੇ ਨੇ, ਇੱਕ ਸੰਨਿਆਸੀ ਮਿਲਦਾ ਹੈ, ਸਧਾਰਨ ਜਿਹਾ ਸੰਨਿਆਸੀ, ਔਰ ਹੈ ਭਾਵੇਂ ਉਹ ਕਰਮਕਾਂਡੀ ਸੀ। ਧੰਨ ਬਾਬਾ ਅਮਰਦਾਸ ਜੀ ਦੇ ਘਰ ਰਾਤ ਨੂੰ ਆ ਕੇ ਰੁਕਦੇ ਨੇ, ਪ੍ਰਸ਼ਾਦਾ ਵੀ ਛਕ ਲਿਆ। ਰਾਤ ਨੂੰ ਸੌਣ ਵਾਸਤੇ ਕੋਠੇ ਦੇ ਉੱਤੇ ਮੰਜੀਆਂ ਡਾਹ ਲਈਆਂ ਤੇ ਬਾਬਾ ਅਮਰਦਾਸ ਜੀ ਜਦੋਂ ਦੁੱਧ ਦੇ ਦੋ ਗਲਾਸ ਲੈ ਕੇ ਗਏ, ਇੱਕ ਉਹ ਸੰਨਿਆਸੀ ਨੂੰ ਫੜਾਇਆ, ਇੱਕ ਆਪ ਫੜਿਆ। ਤੇ ਗੱਲਾਂ ਦੇ ਵਿੱਚ ਉਹ ਸੰਨਿਆਸੀ ਨੇ, ਜੋਗੀ ਨੇ, ਸਾਧ ਨੇ ਪੁੱਛ ਲਿਆ ਕਿ ਅਮਰਦਾਸ ਜੀ, ਤੁਹਾਡਾ ਗੁਰੂ ਕੌਣ ਹੈ? ਕਿਉਂਕਿ ਤੁਹਾਡੇ ਧਾਰਮਿਕ ਖਿਆਲ ਤੇ ਬੜੇ ਸੋਹਣੇ ਨੇ, ਤੁਹਾਡਾ ਗੁਰੂ ਕੌਣ ਹੈ? ਇਹ ਸੁਣ ਕੇ ਕਹਿੰਦੇ ਜੀ ਗੁਰੂ ਤੇ ਹਜੇ ਕੋਈ ਵੀ ਨਹੀਂ। ਔਰ ਉਹ ਸਾਧ ਨੇ ਦੁੱਧ ਦਾ ਗਲਾਸ ਉੱਥੇ ਰੱਖ ਦਿੱਤਾ ਸੀ, ਕਈ ਤਾਂ ਕਹਿੰਦੇ ਵਗਾ ਕੇ ਮਾਰਿਆ ਕਿ ਤੁਹਾਡੇ ਘਰੋਂ ਪ੍ਰਸ਼ਾਦਾ ਛਕ ਲਿਆ, ਮੇਰਾ ਤੇ ਜ਼ਿੰਦਗੀ ਦਾ ਅੱਜ ਤੱਕ ਦਾ ਜਿੰਨਾ ਜਪ ਤਪ ਤੀਰਥ ਸਾਰੇ ਵਿਅਰਥ ਹੋ ਗਏ, ਕਿ ਮੈਂ ਨਿਗੁਰੇ ਦੇ ਹੱਥ ਦੇ ਪ੍ਰਸ਼ਾਦੇ ਛਕੇ, ਨਿਗੁਰੇ ਦੇ ਘਰੋਂ ਆ ਕੇ ਛਕਿਆ। ਕਿਉਂਕਿ ਸਤਿਗੁਰੂ ਜੀ ਨੇ ਪਾਵਨ ਬਚਨ ਬਾਣੀ 'ਚ ਵੀ ਕਹੇ ਨੇ ਨਾ ਜੀ, ਨਿਗੁਰੇ ਕਾ ਹੈ ਨਾਉ ਬੁਰਾ, ਨਿਗੁਰੇ ਦਾ ਤੇ ਨਾਂ ਲੈਣਾ ਵੀ ਬੜਾ ਬੁਰਾ, ਜਿਹੜਾ ਬੰਦਾ ਹੀ ਇੰਨਾ ਮਾੜਾ ਜਿਹਨੇ ਗੁਰੂ ਧਾਰਨ ਨਹੀਂ ਕੀਤਾ। ਪਰ ਅੰਦਰ ਉਹ ਤੇ ਬੋਲ ਬੋਲ ਕੇ ਚਲਾ ਗਿਆ। ਅੰਦਰ ਹੁਣ ਗੁਰੂ ਦੇ ਮਿਲਣ ਦੀ ਤੜਫ ਐਸੀ ਲੱਗੀ ਕਿ ਸਾਰੀ ਰਾਤ ਨੀਂਦ ਨਹੀਂ ਆਈ। ਦੁੱਧ ਬਾਬਾ ਅਮਰਦਾਸ ਜੀ ਨੇ ਵੀ ਨਹੀਂ ਪੀਤਾ, ਸਾਰਾ ਦਿਨ ਨਾ ਕੁਛ ਖਾਧਾ ਨਾ ਪੀਤਾ, ਬਸ ਇੱਕੋ ਹੀ ਸੀ ਕਿ ਹੁਣ ਇਸ ਉਮਰ ਦੇ ਵਿੱਚ ਗੁਰੂ ਕਿਹੜਾ ਮਿਲੇ, ਕਿਉਂਕਿ ਗੁਰੂ ਵੀ ਉਹ ਹੋਵੇ ਨਾ ਜਿਹੜਾ ਪੂਰਾ ਹੋਏ। ਦਿਨ ਵੀ ਲੰਘ ਗਿਆ, ਅਗਲੀ ਰਾਤ ਫਿਰ ਚੱਜ ਨਾਲ ਨੀਂਦ ਨਹੀਂ ਆਈ। ਪਰ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਨੀਂਦ ਨਹੀਂ ਆਉਂਦੀ ਤੇ ਬਾਹਰ ਨੂੰ ਜਾਂਦੇ ਨੇ, ਕੰਨਾਂ ਦੇ ਵਿੱਚ ਇੱਕ ਬੜੀ ਮਿੱਠੀ ਆਵਾਜ਼ ਸੁਣਾਈ ਦਿੱਤੀ। ਤੇ ਉਹ ਆਵਾਜ਼ ਕਿਹੜੀ ਸੀ? ਭਰਾ ਦੇ ਨੂੰਹ ਬੀਬੀ ਅਮਰੋ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ, ਦੁੱਧ ਰਿੜਕਦੇ ਤੇ ਸਵੇਰੇ ਸਵੇਰੇ ਦੁੱਧ ਰਿੜਕਦੀ ਹੋਈ ਬੜੀ ਮਿੱਠੀ ਆਵਾਜ਼ ਦੇ ਵਿੱਚ ਗਾ ਰਹੀ ਸੀ ਕਿ ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ। ਜਿਹੜੇ ਅੱਖਰੀ ਅਰਥ ਨੇ ਸੌਖੇ ਸੌਖੇ ਬੜੇ ਸਮਝ ਲੱਗਦੇ ਸਨ ਕਿ ਜੇ ਐਵੇਂ ਦਾ ਗੁਰੂ ਮਿਲ ਜੇ ਤੇ ਸੜਿਆ ਹੋਇਆ ਲੋਹਾ ਵੀ ਜਿਹੜਾ ਉਹ ਸੋਨੇ ਵਰਗਾ ਬਣ ਜਾਂਦਾ ਹੈ। ਹੁਣ ਗੁਰੂ ਦੀ ਤੇ ਭਾਲ ਸੀ ਤੇ ਬੋਲ ਕੰਨਾਂ 'ਚ ਫਿਰ ਪੈ ਗਏ ਕਿ ਜੇ ਗੁਰ ਮਿਲੇ ਤਨੇਹਾ। ਸ਼ਬਦ ਦੀ ਪੰਕਤੀ ਸੁਣੀ, ਏਕ ਨਾਮ ਅੰਮ੍ਰਿਤ ਉਹ ਦੇਵੈ, ਜੇ ਐਵੇਂ ਦਾ ਗੁਰੂ ਮਿਲ ਜੇ। ਇੱਕ ਨਾਮ ਹੈ ਜਿਹੜਾ ਅੰਮ੍ਰਿਤ ਵਰਗਾ ਹੈ, ਆਤਮਿਕ ਜੀਵਨ ਦੇਣ ਵਾਲਾ ਹੈ, ਜੇ ਗੁਰੂ ਉਹ ਨਾਮ ਦੇ ਦੇਵੇ। ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਸ਼ਟ ਦੇਹਾ। ਇਹ ਸ਼ਬਦ ਦੇ ਭਾਵੇਂ ਪੂਰੇ ਅਰਥ ਨਹੀਂ ਸਮਝ ਲੱਗੇ, ਪਰ ਇੰਨਾ ਤੇ ਪਤਾ ਲੱਗ ਗਿਆ ਗੁਰੂ ਦੀ ਭਾਲ ਸੀ ਤੇ ਗੁਰੂ ਦੀ ਗੱਲ ਹੁੰਦੀ ਕਿ ਜੇ ਐਵੇਂ ਦਾ ਗੁਰੂ ਮਿਲ ਜੇ, ਉਹ ਨਾਮ ਅੰਮ੍ਰਿਤ ਵਰਗਾ ਨਾਮ ਦਿੰਦਾ ਹੈ।
ਬਾਬਾ ਅਮਰਦਾਸ ਜੀ ਨੇ ਦੁਨੀਆ ਦੀ ਲੋਕ ਲਾਜ ਲਾਹੀ ਤੇ ਨੂੰਹ ਦੇ ਅੱਗੇ ਆ ਕੇ ਹੱਥ ਜੋੜ ਦਿੱਤੇ ਕਿ ਧੀਏ ਪੁੱਤਰ, ਇਹ ਤੂੰ ਜੋ ਕੁਝ ਪੜ੍ਹਿਆ ਹੈ, ਇਹ ਹੈ ਕਿਹਦਾ? ਇਹ ਭਜਨ ਕਿਹਦਾ ਗਾਇਆ? ਇਹ ਗੀਤ ਸੀ, ਸ਼ਬਦ ਸੀ, ਇਹ ਨਹੀਂ ਸੀ ਪਤਾ ਕਿ gurbani ਨੂੰ ਸ਼ਬਦ ਕਹੀਦਾ ਜਾਂ ਕੀਰਤਨ ਕਹੀਦਾ, ਪਰ ਇੰਨਾ ਪਤਾ ਸੀ ਕੀਰਤਨ ਗਾਇਆ, ਕੋਈ ਨਾ ਕੋਈ ਭਜਨ ਗਾਇਆ ਹੈ। ਔਰ ਬੀਬੀ ਅਮਰੋ ਜੀ ਕਹਿੰਦੇ ਕਿ ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਹੈ। ਫਿਰ ਬੇਟਾ, ਉਸ ਗੁਰੂ ਕੋਲ ਮੈਨੂੰ ਵੀ ਲੈ ਜਾ। ਔਰ ਬੀਬੀ ਅਮਰੋ ਜੀ ਕਹਿੰਦੇ ਨੇ, ਉਹ ਗੁਰੂ ਸਾਹਿਬ ਜੀ ਦੇ ਸਰੀਰ ਕਰਕੇ ਜੋਤੀ ਜੋਤ ਸਮਾ ਗਏ ਨੇ, ਪਰ ਉਹਨਾਂ ਦੀ ਥਾਂ ਤੇ ਮੇਰੇ ਪਿਤਾ ਦੂਸਰੇ ਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਦੀ ਧਰਤੀ ਤੇ ਨੇ, ਉਹਨਾਂ ਕੋਲ ਲੈ ਜਾ। ਕਿਉਂਕਿ ਸਾਖੀ ਲੰਬੀ ਨਹੀਂ ਲੈ ਕੇ ਜਾਣੀ, ਸਿਰਫ ਸਮਝਣਾ ਹੈ। ਸਤਿਗੁਰੂ ਜੀ ਨੂੰ ਨਾਲ ਲੈ ਕੇ ਗਏ ਤੇ ਜਦੋਂ ਖਡੂਰ ਸਾਹਿਬ ਪਹੁੰਚਦੇ ਨੇ, ਫਿਰ ਨਿਮਰਤਾ ਇੰਨੀ ਸੀ ਕਿ ਅੱਜ ਕੁੜਮ ਬਣ ਕੇ ਨਹੀਂ, ਅੱਜ ਸਿੱਖ ਬਣ ਕੇ ਆਏ, ਲਾਈਨ ਦੇ ਵਿੱਚ ਖਲੋ ਕੇ ਦਰਸ਼ਨ ਕੀਤੇ। ਔਰ ਜਦੋਂ ਗੁਰੂ ਸਾਹਿਬ ਜੀ ਦੀ ਨਜ਼ਰ ਪਈ, ਸਤਿਗੁਰੂ ਜੀ ਉੱਠ ਕੇ ਆਏ ਕਿ ਤੁਸੀਂ ਰਿਸ਼ਤੇਦਾਰ ਹੋ, ਸਾਡੇ ਕੁੜਮ ਲੱਗਦੇ ਹੋ, ਤੇ ਕੁੜਮ ਵੀ ਉਹ ਜਿਹੜੇ ਕੁੜੀ ਵਾਲੇ ਵੱਲੋਂ ਨੇ, ਤੁਹਾਡੀ ਤੇ ਥਾਂ ਉੱਚੀ, ਤੁਸੀਂ ਆ ਕੇ ਗਲੇ ਮਿਲੋ। ਔਰ ਬਾਬਾ ਅਮਰਦਾਸ ਜੀ ਕਹਿੰਦੇ ਕਿ ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਜਿੱਦਣ ਕੁੜਮ ਬਣ ਕੇ ਆਇਆ ਸਾਂ ਮਿਲਣੀ ਵੀ ਕੀਤੀ ਸੀ। ਇੰਨੇ ਬੋਲ ਕਹਿ ਕੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਤੇ ਬਾਹਾਂ ਖੋਲ੍ਹੀਆਂ ਗਲੇ ਮਿਲਣ ਲਈ, ਔਰ ਬਾਬਾ ਅਮਰਦਾਸ ਜੀ ਪੈਰਾਂ ਦੇ ਵਿੱਚ ਡਿੱਗ ਗਏ, ਚਰਨ ਫੜਦੇ, ਸਤਿਗੁਰੂ ਜੀ, ਅੱਜ ਮੈਂ ਸਿੱਖ ਬਣ ਕੇ ਆਇਆ, ਕਿਰਪਾ ਕਰੋ ਮੈਨੂੰ ਸਿੱਖੀ ਬਖਸ਼ੋ, ਮੈਂ ਗੁਰੂ ਧਾਰਨ ਕਰਨਾ ਹੈ। ਔਰ ਫਿਰ ਐਸਾ ਗੁਰੂ ਧਾਰਨ ਕੀਤਾ ਕਿ ਦੇਖੋ 12 ਸਾਲ ਗਾਗਰ ਢੋਈ, ਇਹ ਕਹਿ ਲਈਏ ਕਿ ਉਸ ਗਾਗਰ ਨੇ ਹੀ ਬਾਬਾ ਅਮਰਦਾਸ ਜੀ ਨੂੰ ਉਜਾਗਰ ਕੀਤਾ। ਜੁਲਾਹੇ ਦੇ ਖੱਡੇ ਦੇ ਵਿੱਚ ਜਿੱਥੇ ਡਿੱਗਦੇ ਨੇ, ਅਸਲ ਵਿੱਚ ਉਸ ਖੱਡੇ ਤੋਂ ਗੱਦੀ ਤੱਕ ਸਤਿਗੁਰੂ ਜੀ ਦਾ ਸਫ਼ਰ ਸੀ। ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਔਰ ਪੰਡਤ ਦੁਰਗੋ ਜਿਹੜਾ ਘਰ ਵਿੱਚ ਬੈਠਾ ਹੋਇਆ ਯਾਦ ਕਰਦਾ, ਕਿਉਂਕਿ ਬਜ਼ੁਰਗ ਪਹਿਲੋਂ ਹੀ ਸੀ, 12 ਸਾਲ ਹੋਰ ਲੰਘ ਗਏ, ਅਰਦਾਸਾਂ ਬੇਨਤੀਆਂ ਕਰਦਾ ਕਿ ਸਤਿਗੁਰੂ ਜੀ, ਤੁਸੀਂ ਜਿੱਥੇ ਵੀ ਹੋ ਕਿਰਪਾ ਕਰੋ, ਇਹ ਮੈਨੂੰ ਪਤਾ ਹੈ ਕਿ ਤੁਸੀਂ ਅਵਤਾਰੀ ਪੁਰਸ਼ ਹੀ ਹੋ, ਮੇਰੇ ਤੋਂ ਚੱਲ ਕੇ ਨਹੀਂ ਆਇਆ ਜਾ ਸਕਦਾ, ਹੁਣ ਕਿਰਪਾ ਕਰੋ ਕਿਤੇ ਆ ਕੇ ਦਰਸ਼ਨ ਦਿਓ। ਔਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇਖੋ ਗੁਰੂ ਬਣਨ ਤੋਂ ਪਹਿਲੋਂ ਵੀ ਜਾਂਦੇ ਸਨ ਤੀਰਥਾਂ ਤੇ, ਪਰ ਉਦੋਂ ਇਸ ਕਰਕੇ ਜਾਂਦੇ ਸਨ ਕਿ ਅੰਦਰ ਦੀ ਕਿਤੇ ਸ਼ਾਂਤੀ ਮਿਲ ਜੇ, ਪਰ ਜਿਹੜੀ ਮਿਲੀ ਨਹੀਂ ਸੀ, 22 ਸਾਲਾਂ 'ਚ ਨਹੀਂ ਸੀ ਮਿਲੀ। ਹੁਣ ਫਿਰ ਵਿਚਾਰ ਬਣਾਈ ਤੇ ਹੁਣ ਤੀਰਥਾਂ ਤੇ ਇਸ ਕਰਕੇ ਜਾਣਾ ਹੈ ਕਿ ਜਿਹੜੇ ਮੇਰੇ ਵਰਗੇ ਭੁੱਲੇ ਹੋਏ ਤੀਰਥਾਂ ਤੇ ਜਾ ਕੇ ਭਟਕਣਾ ਦੇ ਵਿੱਚ ਪੈਂਦੇ ਨੇ, ਹੁਣ ਉਹਨਾਂ ਨੂੰ ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਦੇ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਤੀਰਥ ਦੱਸਣਾ ਕਿ ਗੁਰੂ ਸਾਹਿਬ ਜੀ ਨੇ ਜਿਹੜਾ ਤੀਰਥ ਮੰਨਿਆ ਭਾਈ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੇ ਇਹ ਨਾਮ ਕਿਤੇ ਵੀ ਬਹਿ ਕੇ ਜਪੋ, ਇਸ ਨਾਮ ਨੇ ਅੰਦਰ ਤੀਰਥ ਬਣਾਉਣਾ, ਅੰਦਰ ਤੀਰਥ ਬਣਾਓ। ਹੁਣ ਸਤਿਗੁਰੂ ਜੀ ਤੀਰਥਾਂ ਦੇ ਬਹਾਨੇ ਫਿਰ ਗਏ। ਪੰਡਤ ਦੁਰਗੋ ਨੂੰ ਜਦੋਂ ਜਾ ਕੇ ਮਿਲੇ ਤੇ ਪੰਡਤ ਦੁਰਗੋ ਨੇ ਆ ਕੇ ਚਰਨ ਫੜ ਲਏ ਕਿ ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਆਪਣੇ ਬਚਨ ਤੁਹਾਨੂੰ ਯਾਦ ਹੋਣਗੇ, ਅੱਜ ਮੈਂ ਮੰਗਣ ਆਇਆ। ਔਰ ਸਤਿਗੁਰੂ ਜੀ ਕਹਿੰਦੇ ਅਸੀਂ ਦੇਣ ਵਾਸਤੇ ਆਏ ਹਾਂ ਭਾਈ, ਚੱਲ ਕੇ ਆਏ ਹਾਂ। ਪੰਡਤ ਦੁਰਗੋ ਜੀ ਫਿਰ ਮੰਗੋ, ਧਨ ਮੰਗ ਲਓ ਤੇ ਚਾਹੇ ਮੁਕਤੀ ਮੰਗ ਲਓ। ਉੱਥੇ ਬੋਲ ਸਨ, ਮੁਕਤੀ ਮੰਗ ਲਓ ਤੇ ਚਾਹੇ ਭੁਗਤੀ ਮੰਗ ਲਓ। ਭੁਗਤੀ ਦਾ ਅਰਥ ਸੰਸਾਰਿਕ ਪਦਾਰਥ। ਪਰ ਪੰਡਤ ਦੁਰਗੋ ਕਿਉਂਕਿ ਵਿਦਵਾਨ ਸੀ ਨਾ, ਉਹ ਕਹਿੰਦਾ ਸਤਿਗੁਰੂ ਜੀ ਮੈਂ ਤਾਂ ਬੜਾ ਸੋਚਿਆ ਸੀ ਕਿ ਜੇ ਤੁਸੀਂ ਚੱਕਰਵਰਤੀ ਰਾਜੇ ਬਣੋਗੇ, ਸਮਰਾਟ ਬਣੋਗੇ, ਤੇ ਮੈਂ ਤੁਹਾਡੇ ਕੋਲੋਂ ਜ਼ਮੀਨਾਂ ਮੰਗਾਂਗਾ, ਰੁਪਈਆ ਪੈਸਾ ਮੰਗਾਂਗਾ। ਤੇ ਜੇ ਤੁਸੀਂ ਕੋਈ ਅਵਤਾਰੀ ਪੁਰਖ ਹੋਏ ਹੋ, ਜੋਤ ਪ੍ਰਗਟ ਹੋ ਗਈ, ਤੇ ਮੈਂ ਤੁਹਾਡੇ ਤੋਂ ਮੁਕਤੀ ਮੰਗਾਂਗਾ, ਕਿਉਂਕਿ ਰਾਜਾ ਜਿਹੜਾ ਉਹ ਮੁਕਤੀ ਦੇ ਨਹੀਂ ਨਾ ਸਕਦਾ। ਪਰ ਸਤਿਗੁਰੂ ਜੀ ਹੁਣ ਕਿਰਪਾ ਕਰੋ, ਮੈਨੂੰ ਸਮਝ ਨਹੀਂ ਆਉਂਦੀ ਕਿ ਜੇ ਮੈਂ ਇਕੱਲਾ ਨਾਮ ਮੰਗਾਂ, ਨਾਮ ਕਰਕੇ ਵਿਕਾਰਾਂ ਤੋਂ ਤੇ ਮੁਕਤ ਹੋ ਜਾਵਾਂਗਾ, ਪਰ ਬਾਕੀ ਦੇ ਜਿਹੜੇ ਜ਼ਿੰਦਗੀ ਦੇ ਦਿਨ ਰਹਿੰਦੇ ਨੇ ਤੇ ਜੇ ਇਸੇ ਤਰ੍ਹਾਂ ਗਰੀਬੀ ਦੇ ਵਿੱਚ ਕੱਟੇ ਤੇ ਫਿਰ ਗਰੀਬ ਬੰਦੇ ਦੀ ਸੰਸਾਰ ਵਿੱਚ ਇੱਜ਼ਤ ਕੀ ਰਹੇ ਜੇ ਉਹਦੇ ਘਰ ਵਿੱਚ ਆਏ ਹੋਏ ਨੂੰ ਦੋ ਪ੍ਰਸ਼ਾਦੇ ਨਾ ਕਿਤੇ ਮੈਂ ਖਵਾ ਸਕਾਂ। ਤੇ ਫਿਰ ਸੇਵਕ ਤੇ ਤੁਹਾਡਾ ਬਣਨਾ ਹੈ ਨਾ, ਤੇ ਘਰੋਂ ਕੋਈ ਖਾਲੀ ਮੁੜ ਜੇ, ਇੰਨੇ ਜੋਗਾ ਨਾ ਹੋਵਾਂ ਤੇ ਫਿਰ ਮੁਕਤੀ ਨੂੰ ਵੀ ਕੀ ਕਰਨਾ ਹੈ। ਹੱਥ ਜੋੜ ਦਿੱਤੇ, ਸਤਿਗੁਰੂ ਜੀ ਕਿਰਪਾ ਕਰੋ, ਮੰਗਿਆ ਕੁਛ ਨਹੀਂ, ਹੁਣ ਤੁਸੀਂ ਜੋ ਕੁਛ ਦੇਣਾ ਤੁਹਾਡੀ ਮਰਜ਼ੀ ਹੈ। ਉੱਥੇ ਕਵੀ ਸੰਤੋਖ ਸਿੰਘ ਨੇ ਬੋਲ ਲਿਖੇ ਕਿ ਜੇ ਧਨ ਦੇਹ ਨਾਮ ਨ ਦੇਹ ਜਨ ਕੋ, ਜੇ ਰੁਪਈਆ ਪੈਸਾ ਦੇਵੋ, ਜ਼ਮੀਨਾਂ ਦੇਵੋ ਤੇ ਆਪਣੇ ਸੇਵਕ ਨੂੰ ਤੁਸੀਂ ਨਾਮ ਹੀ ਨਾ ਦਿਓ। ਕਹਿੰਦੇ ਜੇ ਧਨ ਦੇਹ ਨਾਮ ਨ ਦੇਹ ਜਨ ਕੋ, ਨਾਮ ਬਿਨਾ ਜਨ ਜਮਪੁਰ ਜਾਵੈ। ਫਿਰ ਅੱਗੇ ਜਮਾਂ ਦੀ ਪੁਰੀ ਦਿਸਦੀ, ਨਾਮ ਤੋਂ ਬਿਨਾਂ ਉੱਥੇ ਨਹੀਂ ਖਲਾਸੀ ਹੋਣੀ। ਪਰ ਕਹਿੰਦੇ ਜੇ ਨਾਮ ਦੇਹ ਧਨ ਨਾ ਦੇਹ ਜਨ ਕੋ, ਜੇ ਤੁਸੀਂ ਇਕੱਲਾ ਨਾਮ ਦੇ ਦਿਓ ਤੇ ਗਰੀਬੀ ਉਸੇ ਤਰ੍ਹਾਂ ਰਵੇ, ਧਨ ਪੱਲੇ ਨਾ ਹੋਵੇ। ਤੇ ਕਹਿੰਦੇ ਧਨ ਬਿਨਾ ਜਨ ਜਗ ਨਾ ਸੁਹਾਵੈ, ਧਨ ਤੋਂ ਬਿਨਾਂ ਜੇ ਜੇਬ 'ਚ ਕੁਝ ਹੋਵੇ ਨਾ ਤੇ ਫਿਰ ਤੇਰੇ ਭਗਤ ਵੀ ਸ਼ੋਭਦੇ ਨਹੀਂ, ਉਹਨਾਂ ਦੀ ਸ਼ੋਭਾ ਨਹੀਂ ਹੁੰਦੀ, ਵਡਿਆਈ ਨਹੀਂ ਹੁੰਦੀ।
ਮੰਗਿਆ ਵੀ ਕੁਝ ਨਹੀਂ, ਮੰਗ ਵੀ ਸਾਰਾ ਕੁਝ ਹੀ ਲਿਆ। ਔਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੇਖੋ ਉਦੋਂ ਗੁਰੂ ਬਣ ਕੇ ਦਾਤ ਦਿੱਤੀ। ਕਹਿੰਦੇ ਤੁਸੀਂ ਮੁਕਤੀ ਵੀ ਲਵੋ ਤੇ ਭੁਗਤੀ ਵੀ ਲਵੋ, ਕਿਉਂਕਿ ਇਸ ਘਰ ਵਿੱਚ ਸਾਰੇ ਕੁਝ ਮਿਲਦਾ ਹੈ। ਤੇ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਜ ਜੋਤੀ ਜੋਤ ਸਮਾਉਣਾ ਹੈ, ਜੋਤੀ ਜੋਤ ਸਮਾਉਣ ਲੱਗਿਆ ਉਹਨੂੰ ਸਿੱਖਾਂ ਨੂੰ ਏਡੀਆਂ ਵੱਡੀਆਂ ਦਾਤਾਂ ਵੰਡ ਕੇ ਗਏ। ਇਹ ਕਹਿ ਲਈਏ ਕਿ ਸਭ ਤੋਂ ਵੱਡੀ ਦਾਤ ਬਖਸ਼ੀ ਗੁਰੂ ਸਾਹਿਬ ਜੀ ਨੇ। ਤਾਂ ਹੀ ਤੇ ਭੱਟ ਸਾਹਿਬ ਜੀ ਕਹਿੰਦੇ ਨੇ, ਭੱਟ ਭੱਲ ਜੀ ਕਹਿੰਦੇ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਧਰਤੀ ਦੇ ਉੱਤੇ ਬੱਦਲ ਦੀਆਂ ਕਣੀਆਂ ਪੈਣ ਨਾ, ਬੂੰਦਾਂ ਪੈਣ, ਤੇ ਇਹ ਬੂੰਦਾਂ ਗਿਣੀਆਂ ਨਹੀਂ ਜਾ ਸਕਦੀਆਂ। ਬਸੰਤ ਦੀ ਰੁੱਤ ਵਿੱਚ ਧਰਤੀ ਤੇ ਜਿੰਨੇ ਕੁ ਫੁੱਲ ਖਿੜਦੇ ਨੇ, ਫੁੱਲ ਗਿਣੇ ਨਹੀਂ ਜਾ ਸਕਦੇ। ਸੂਰਜ ਦੀਆਂ, ਚੰਦਰਮਾ ਦੀਆਂ ਕਿਰਨਾਂ ਨੂੰ ਕੋਈ ਨਹੀਂ ਗਿਣ ਸਕਦਾ। ਸਾਗਰ ਦੇ ਵਿੱਚ ਪਾਣੀ ਕਿੰਨਾ ਕੁ, ਇਹਨੂੰ ਕੋਈ ਨਾਪ ਤੋਲ ਨਹੀਂ ਸਕਦਾ। ਇਹਦੇ ਢਿੱਡ ਨੂੰ ਕਿਹਨੇ ਨਾਪਿਆ ਜੀ? ਫਿਰ ਉੱਥੇ ਬੇਨਤੀ ਕੀਤੀ, ਸਤਿਗੁਰੂ ਜੀ ਤੁਹਾਡੇ ਗੁਣ ਇੰਨੇ ਨੇ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕੱਲੇ ਕੱਲੇ ਬੂੰਦ ਪਾਣੀ ਦੀ ਜਿਹੜੀ ਬਰਸਾਤ ਵਾਲੀ ਉਹ ਵੀ ਗਿਣ ਲਵੇ, ਕੋਈ ਬਸੰਤ ਵਿੱਚ ਖਿੜੇ ਹੋਏ ਫੁੱਲਾਂ ਨੂੰ ਵੀ ਗਿਣ ਲਵੇ, ਸੂਰਜ ਦੀਆਂ ਕਿਰਨਾਂ ਨੂੰ ਵੀ ਗਿਣ ਲਵੇ, ਕੋਈ ਸਮੁੰਦਰ ਦੇ ਪਾਣੀ ਨੂੰ ਵੀ ਨਾਪ ਲਵੇ। ਪਰ ਸਤਿਗੁਰੂ ਜੀ ਸੱਚ ਇਹ ਹੈ ਕਿ ਜਿੰਨੇ ਕੁ ਗੁਣ ਤੇਰੇ ਵਿੱਚ ਨੇ, ਤੁਹਾਡੇ ਵਿੱਚ ਜਿਹੜੇ ਗੁਣ ਨੇ ਉਹ ਕੋਈ ਵੀ ਨਹੀਂ ਕਹਿ ਸਕਦਾ। ਉੱਥੇ ਪਾਵਨ ਬਚਨ ਕਹੇ, ਕਹਿੰਦੇ ਨੇ, ਘਨ ਹਰ ਬੂੰਦ ਬਸੈ ਰੁਮਾਵਲ, ਕੁਸਮ ਬਸੰਤ ਗਣੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੇ, ਗੰਗ ਤਰੰਗ ਅੰਤ ਕੋ ਪਾਵੈ। ਕਹਿੰਦੇ ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭੱਲ ਉਨੇ ਜੋ ਗਾਵੈ। ਕਬ ਜਨ, ਕਬ ਜਨ ਦਾ ਅਰਥ ਹੁੰਦਾ ਕਵੀ ਜਨ। ਤੇ ਕਿਹੜੇ ਕਵੀ ਜਨ? ਭੱਲ। ਕਿ ਕਵੀ ਭੱਲ ਜੀ ਤੁਹਾਡੇ ਗੁਣਾਂ ਨੂੰ ਗਾਉਂਦੇ ਨੇ, ਪਰ ਸਤਿਗੁਰੂ ਜੀ ਤੁਹਾਡੇ ਗੁਣਾਂ ਨੂੰ ਪੂਰਨ ਤੌਰ ਤੇ ਕਿਹੜਾ ਗਾ ਸਕਦਾ ਹੈ? ਕਹਿੰਦੇ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੁਹੇ ਬਣ ਆਵੈ। ਹੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਤੁਹਾਡੀ ਉਪਮਾ, ਤੁਹਾਡੀ ਤੁਲਨਾ ਕੀਤੀ ਨਹੀਂ ਜਾ ਸਕਦੀ ਕਿਸੇ ਨਾਲ। ਇੰਨੇ ਕੁ ਗੁਣ ਨੇ, ਤੁਹਾਡੀ ਉਪਮਾ ਤੁਹਾਨੂੰ ਹੀ ਬਣ ਆਉਂਦੀ ਹੈ। ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਜ ਆਪਣੇ ਸਾਰੇ ਸਾਕ ਸੰਬੰਧੀ, ਪੁੱਤ ਪੋਤਰੇ ਪੜਪੋਤੇ ਸਿੱਖ ਸਭ ਨੂੰ ਕੋਲ ਬੁਲਾਇਆ ਤੇ ਸਭ ਨੂੰ ਹੁਕਮ ਇਹ ਦਿੱਤਾ ਕਿ ਮੇਰੇ ਸਿੱਖ ਸੁਣੋ ਪੁੱਤ ਭਾਈਓ। ਫਿਰ ਬੇਨਤੀ ਕਰਦੇ, ਇਹ ਬਾਣੀ ਬਾਬਾ ਸੁੰਦਰ ਜੀ ਨੇ ਉਚਾਰੀ ਹੈ, ਪਰ ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦੇ ਸਾਰੇ ਹੁਕਮ ਨੂੰ ਸੁਣਿਆ ਸੀ ਨਾ, ਕੋਲ ਬੈਠੇ ਹੋਏ ਸਨ। ਕਹਿੰਦੇ ਬਾਬਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰੇ ਹਰ ਭਾਣਾ ਆਓ ਮੈਂ ਪਾਸ ਜੀਓ। ਹੇ ਪੁੱਤਰੋ, ਭਰਾਵੋ, ਸਾਰੇ ਮੇਰੇ ਕੋਲ ਆਵੋ, ਮੇਰੀ ਗੱਲ ਸੁਣੋ। ਮੇਰੇ ਹਰ ਭਾਣਾ, ਮੇਰੇ ਹਰੇ ਪ੍ਰਭੂ ਪਰਮੇਸ਼ਰ ਦਾ ਭਾਣਾ ਹੈ, ਉਹਨੂੰ ਭਾਇਆ, ਚੰਗਾ ਲੱਗਿਆ। ਦੇਖੋ, ਜਿਹੜਾ ਭਾਣਾ ਸ਼ਬਦ ਹੈ ਨਾ, ਇਹਦੇ ਅਰਥ ਅਸੀਂ ਗਲਤ ਕੱਢ ਲਏ ਨੇ, ਕਿਉਂਕਿ ਕਿਸੇ ਦਾ ਐਕਸੀਡੈਂਟ ਹੋਵੇ ਤਾਂ ਆਪਾਂ ਕਹਿੰਦੇ ਰੱਬ ਦਾ ਭਾਣਾ, ਮੌਤ ਹੋ ਜੇ ਤਾਂ ਉੱਥੇ ਸ਼ਬਦ ਹੀ ਭਾਣਾ ਵਰਤਿਆ ਜਾਂਦਾ, ਰੱਬ ਦਾ ਚਲੋ ਭਾਣਾ ਹੀ ਐਵੇਂ ਸੀ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਮੌਤ ਤੇ ਰੱਬ ਦਾ ਭਾਣਾ ਹੈ ਹੀ, ਪਰ ਜਿਹੜਾ ਜਨਮ ਹੋਇਆ ਇਹ ਵੀ ਰੱਬ ਦਾ ਭਾਣਾ ਹੈ। ਜੋ ਕੁਛ ਹੁੰਦਾ ਹੁੰਦਾ ਹੀ ਰੱਬ ਦੇ ਭਾਣੇ ਵਿੱਚ ਹੈ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ। ਉਹਨੂੰ ਭਾਇਆ, ਚੰਗਾ ਲੱਗਿਆ ਤੇ ਤਾਂ ਬੰਦੇ ਦਾ ਜਨਮ ਹੋਇਆ ਨਾ, ਪਰਿਵਾਰ ਨੇ ਖੁਸ਼ੀਆਂ ਮਨਾਈਆਂ। ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਮੇਰੇ ਸਤਿਗੁਰੂ ਨੂੰ, ਪਰਮੇਸ਼ਰ ਨੂੰ ਭਾਇਆ, ਚੰਗਾ ਲੱਗਿਆ ਭਾਈ। ਤੇ ਕੀ ਭਾਇਆ? ਕਹਿੰਦੇ ਉਹਨਾਂ ਨੇ ਸੱਦ ਦਿੱਤੀ ਹੈ ਕਿ ਆਓ ਮੈਂ ਪ੍ਰਭ ਪਾਸ ਜੀਓ, ਕਿ ਤੁਸੀਂ ਹੁਣ ਸਰੀਰ ਨੂੰ ਛੱਡ ਕੇ ਮੇਰੇ ਕੋਲ ਆ ਜਾਓ। ਉੱਥੇ ਬਚਨ ਕਹੇ, ਕਹਿੰਦੇ ਹਰ ਭਾਣਾ ਗੁਰ ਭਾਇਆ, ਭਾਈ ਸਿੱਖੋ ਪੁੱਤਰੋ ਭਰਾਵੋ, ਪਰਮੇਸ਼ਰ ਦਾ ਭਾਣਾ ਗੁਰੂ ਨੂੰ ਵੀ ਭਾਇਆ, ਚੰਗਾ ਲੱਗਿਆ ਹੈ। ਕਿਉਂਕਿ ਪਰਮੇਸ਼ਰ ਦਾ ਭਾਣਾ, ਗੁਰੂ ਦਾ ਭਾਣਾ ਤੇ ਹੁੰਦਾ ਹੀ ਚੰਗਾ ਹੈ। ਜੋ ਕੁਛ ਉਹ ਕਰਦਾ ਹੁੰਦਾ ਹੀ ਚੰਗਾ। ਗੁਰੂ ਸਾਹਿਬ ਜੀ ਕਹਿੰਦੇ ਗੁਰੂ ਨੂੰ ਵੀ ਭਾਇਆ ਹੈ। ਗੁਰ ਜਾਵੈ ਹਰ ਪ੍ਰਭ ਪਾਸ ਜੀਓ। ਇਸ ਕਰਕੇ ਹੁਣ ਗੁਰੂ ਹਰੀ ਪਰਮਾਤਮਾ ਅਕਾਲ ਪੁਰਖ ਦੇ ਕੋਲ ਚੱਲੇ ਨੇ, ਸਰੀਰ ਛੱਡ ਕੇ ਚੱਲੇ ਨੇ। ਪਰ ਨਾਲੇ ਇਹ ਪਾਵਨ ਬਚਨ ਕਹਿ ਦਿੱਤੇ। ਦੇਖੋ, ਸਤਿਗੁਰੂ ਜੀ ਦੇ ਬਚਨ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ, ਕਿ ਜਿਹੜਾ ਗੁਰੂ ਹੈ ਨਾ, ਗੁਰੂ ਤੇ ਜਨਮ ਮਰਨ ਦੇ ਵਿੱਚ ਆਉਂਦਾ ਹੀ ਨਹੀਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਿਰਫ ਸਰੀਰ ਛੱਡ ਕੇ ਜਾਣਾ ਹੈ। ਸਤਿਗੁਰੂ ਜੀ ਦੇ ਬਚਨ ਨੇ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਉਹ ਤੇ ਸਰੀਰ ਧਾਰਨ ਇਸ ਕਰਕੇ ਕੀਤਾ ਕਿ ਸਾਡੇ ਵਰਗੇ ਜੀਵਾਂ ਤੇ ਪਰਉਪਕਾਰ ਕਰ ਸਕਣ। ਤੇ ਜਦੋਂ ਅੱਜ ਸਰੀਰ ਛੱਡ ਕੇ ਜਾਣਾ, ਅੱਜ ਵੀ ਬੜਾ ਵੱਡਾ ਪਰਉਪਕਾਰ ਕਰਕੇ ਜਾਣਾ ਹੈ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਭਾਵੇਂ ਸਰੀਰ ਕਰਕੇ ਨਹੀਂ, ਪਰ ਉਹ ਸ਼ਬਦ ਕਰਕੇ ਅੱਜ ਵੀ ਸਾਡੇ ਨਾਲ ਨੇ, ਕਿਉਂਕਿ ਸਾਡਾ ਗੁਰੂ ਤੇ ਸ਼ਬਦ ਹੈ ਨਾ। ਸਤਿਗੁਰੂ ਜੀ ਨੇ ਉੱਥੇ ਕਿਰਪਾ ਕੀਤੀ, ਕਹਿੰਦੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਇਹ ਤੇ ਸਰੀਰ ਅੱਜ ਜਾਣਾ ਹੈ, ਪਰ ਗੁਰੂ ਤੇ ਸਦਾ ਹੀ ਰਹਿਣ ਵਾਲਾ, ਉਹ ਆਉਣ ਜਾਣ ਵਿੱਚ, ਜੰਮਣ ਮਰਨ ਵਿੱਚ ਹੈ ਹੀ ਨਹੀਂ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹੈ ਸਮਾਇਓ। ਕਿਤੇ ਗਏ ਥੋੜ੍ਹੀ ਨੇ, ਸਾਰਿਆਂ ਦੇ ਵਿੱਚ ਹੀ ਨੇ। ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਹੁਕਮ ਕੀਤਾ, ਕਹਿੰਦੇ ਸਤਿਗੁਰ ਭਾਣੈ ਆਪਣੈ ਬਹਿ ਪਰਵਾਰ ਸਦਾਇਆ। ਸਾਰਾ ਪਰਿਵਾਰ ਆ ਗਿਆ ਜੀ, ਬੈਠ ਗਿਆ। ਕੇਸੋ ਗੋਪਾਲ ਪੰਡਤ ਸੱਦਿਓ, ਇਹ ਹੁਕਮ ਕੀਤਾ। ਹੁਣ ਦੇਖੋ, ਕੇਸੋ ਗੋਪਾਲ ਪੰਡਤ, ਇਹਦੇ ਅਰਥ ਵੀ ਲੋਕਾਂ ਨੇ ਫਿਰ ਆਪਣੇ ਹਿਸਾਬ ਨਾਲ ਕੱਢ ਲਏ, ਕਹਾਣੀਆਂ ਬੜੀਆਂ ਜੋੜ ਦਿੱਤੀਆਂ। ਕੇਸੋ ਗੋਪਾਲ ਕਹਿੰਦੇ ਕੋਈ ਪੰਡਤ ਸੀ ਜੀ। ਗੁਰੂ ਇਤਿਹਾਸ ਦੇ ਵਿੱਚ, ਪੂਰੇ ਇਤਿਹਾਸ ਵਿੱਚ ਕੇਸੋ ਗੋਪਾਲ ਦਾ ਕਿਤੇ ਕੋਈ ਨਾਮ ਨਹੀਂ ਆਇਆ ਜੀ। ਉਹ ਪੰਡਤ ਕੋਈ ਬ੍ਰਾਹਮਣ ਨਹੀਂ। ਇੱਥੋਂ ਕੇਸੋ ਦਾ ਅਰਥ ਹੈ ਸੋਹਣੇ ਕੇਸਾਂ ਵਾਲਾ, ਤੇ ਗੋਪਾਲ ਦਾ ਅਰਥ ਹੈ ਜਿਹੜਾ ਧਰਤੀ ਨੂੰ ਪਾਲਣ ਵਾਲਾ ਹੈ। ਪੰਡਤ ਦਾ ਅਰਥ ਹੈ ਵਿਦਵਾਨ। ਹੁਣ ਇਹਦਾ ਭਾਵ ਅਰਥ ਇਹ ਹੈ ਕਿ ਜਿਹੜਾ ਧਰਤੀ ਨੂੰ ਪਾਲਣ ਵਾਲਾ ਹੈ ਨਾ ਪਰਮੇਸ਼ਰ, ਹੇ ਭਾਈ ਸੋਹਣੇ ਕੇਸਾਂ ਵਾਲਿਓ, ਸੋਹਣੇ ਕੇਸਾਂ ਵਾਲੇ ਜਿਹੜੇ ਵਿਦਵਾਨ ਨੇ, ਕਥਾਵਾਚਕ ਨੇ, ਪੰਡਤ ਦਾ ਅਰਥ ਵਿਦਵਾਨ ਹੈ, ਜਿਹੜੇ ਉਹ ਸੋਹਣੇ ਕੇਸਾਂ ਵਾਲੇ ਰੱਬ ਦੀ ਸਿਫਤ ਸਲਾਹ ਕਰਨ ਵਾਲੇ ਨੇ, ਉਹਨਾਂ ਨੂੰ ਸੱਦਿਓ। ਔਰ ਇਸ ਨੂੰ ਬਾਬਾ ਕਬੀਰ ਜੀ ਕਹਿੰਦੇ ਨੇ ਨਾ, ਕੇਸੋਂ ਕੇਸੋਂ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ। ਉਹ ਸੋਹਣੇ ਕੇਸਾਂ ਵਾਲੇ ਦੀ ਸਿਫਤ ਸਲਾਹ ਕਰਨ ਵਾਲੇ ਵਿਦਵਾਨ ਪੰਡਤ ਸੱਦਿਓ ਭਾਈ, ਉਹਨਾਂ ਤੋਂ ਕਥਾ ਸੁਣਿਓ। ਇਹ ਮਰਿਆਦਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਣਾਈ, ਜਿਹਨੂੰ ਆਪਾਂ ਅੰਤਿਮ ਅਰਦਾਸ ਕਹਿੰਦੇ ਹਾਂ। ਔਰ ਫਿਰ ਬੇਨਤੀ ਕਰਦੇ, ਰੋਣਾ ਦੋ ਤਰ੍ਹਾਂ ਦਾ ਹੈ। ਕੁਦਰਤੀ ਅੱਖਾਂ 'ਚੋਂ ਪਾਣੀ ਆ ਜਾਣਾ, ਗਲਾ ਭਰ ਜਾਣਾ, ਇੰਨਾ ਕੁ ਪ੍ਰਵਾਨ ਹੈ। ਪਰ ਉਹ ਰੋਣਾ ਜਿਹਦੇ ਵਿੱਚ ਰੱਬ ਨੂੰ ਉਲਾਂਭੇ ਦਿੱਤੇ ਜਾਣ, ਗੁਰੂ ਸਾਹਿਬ ਜੀ ਕਹਿੰਦੇ ਨੇ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਉਹ ਮੈਨੂੰ ਬਿਲਕੁਲ ਹੀ ਨਹੀਂ ਭਾਉਂਦਾ, ਚੰਗਾ ਹੀ ਨਹੀਂ ਲੱਗਦਾ। ਫਿਰ ਕਰਨਾ ਕੀ ਹੈ ਕਿ ਕਥਾ ਕੀਰਤਨ ਕਰਨ ਵਾਲੇ ਵਿਦਵਾਨ ਪੰਡਤਾਂ ਨੂੰ ਸੱਦੋ, ਰੱਬ ਦੇ ਸਿਫਤ ਸਲਾਹ ਤੇ ਬਾਣੀ ਗਾਓ। ਸਾਡੇ ਵਾਸਤੇ ਇਹ ਪੁਰਾਣ ਹੈ। ਲੋਕ ਪੁਰਾਣ ਦੀ ਕਥਾ ਕਰਾਉਂਦੇ ਸਨ। ਸਾਡੇ ਵਾਸਤੇ ਰੱਬ ਦੇ ਗੁਰੂ ਦੇ ਬਖਸ਼ੀ ਹੋਈ ਬਾਣੀ, ਰੱਬ ਦੀ ਸਿਫਤ ਸਲਾਹ ਕਰਨੀ, ਕੀਰਤਨ ਗਾਉਣਾ, ਕਥਾ ਕਰਨਾ, ਇਹ ਪੁਰਾਣ ਹੈ। ਔਰ ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਅੱਜ ਦੇ ਦਿਨ ਫਿਰ ਜੋਤ ਦੇ ਵਿੱਚ ਉਹਨਾਂ ਦੀ ਜੋਤ ਸਮਾਈ। ਸਾਰਿਆਂ ਦੇ ਵੇਖਦੇ ਹੋਏ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਮੇਰੇ ਪਿੱਛੋਂ ਰੋਣਾ ਨਹੀਂ, ਤੁਸੀਂ ਕਰਮ ਇਹ ਕਰਨਾ ਹੈ। ਔਰ ਇਹ ਸਭ ਤੋਂ ਵੱਡੀ ਦਾਤ ਸਾਨੂੰ ਦੇ ਕੇ ਗਏ ਫਿਰ ਰੋਣ ਦੇ ਬਜਾਏ ਉਹਦੇ ਗੁਣਾਂ ਨੂੰ ਯਾਦ ਕਰੋ, ਉਹਦੇ ਗੁਣਾਂ ਨੂੰ ਗਾਓ। ਸਤਿਗੁਰੂ ਜੀ ਫਿਰ ਜੋਤ ਦੇ ਵਿੱਚ ਜੋਤ ਮਿਲ ਗਈ, ਜਿਹੜੇ ਬਚਨ ਕਹੇ ਕਿ ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਸੰਪੂਰਨ ਆਪਾਂ ਕਹਿੰਦੇ ਕਿ ਬੰਦਾ ਮਰ ਜੇ ਤੇ ਕਹਿੰਦੇ ਪੂਰਾ ਹੋ ਗਿਆ। ਪੂਰਾ ਉਹੀ ਹੁੰਦਾ ਭਾਈ ਜਿਹੜਾ ਉਹਦੇ ਵਿੱਚ ਮਿਲ ਜੇ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੇ ਆਪ ਹੀ ਉਹਦਾ ਰੂਪ ਸਨ, ਆਪ ਹੀ ਪਰਮੇਸ਼ਰ ਸਨ। ਸਤਿਗੁਰੂ ਜੀ ਨੇ ਜਿੱਥੇ ਕਿਰਪਾ ਕੀਤੀ, ਉੱਥੇ ਅੱਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਕਮ ਦੇ ਵਿੱਚ ਵੀ ਸਾਨੂੰ ਕਹਿ ਰਹੇ ਨੇ ਕਿ ਰੋਵੈ ਬਿਰਹਾ ਤਨ ਕਾ ਆਪਣਾ ਸਾਹਿਬ ਸਮਾਲਿਆ। ਐਸੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ 450 ਸਾਲਾ ਜੋਤੀ ਜੋਤ ਗੁਰਪੁਰਬ ਤੇ ਇੱਕ ਵਾਰੀ ਸਾਰੀਆਂ ਸੰਗਤਾਂ ਸਤਿਗੁਰ ਦੇ ਚਰਨਾਂ ਦੇ ਵਿੱਚ ਕਰੋ ਨਮਸਕਾਰ, ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹੋਏ, ਯਾਦ ਕਰਦੇ ਹੋਏ ਹਾਜ਼ਰੀ ਲਵਾ ਕੇ ਕਹੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਓ 5-4 ਮਿੰਟ ਦੇ ਵਿੱਚ ਸ਼ਬਦ ਦੇ ਅੱਖਰੀ ਅਰਥ ਕਰਕੇ ਫਿਰ ਸਮਾਪਤੀ ਕਰਨੇ ਆ ਜੀ। ਅੱਗੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ।